ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ। ਪਾਰਟੀ ਮੁਰਦਾਬਾਦ, ਧੱਕੇਸ਼ਾਹੀ ਨਹੀਂ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਦੀ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ ਪੰਜਾਬ।
ਆ ਤੂੰ ਅਮਰ ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਇੱਕ ਮਿੰਟ। ਕੀ ਲਿਆਉਣਾ ਕੀ ਅੰਦਰੋਂ?
ਸਾਡਾ ਸਾਡਾ ਬੀਜੇਪੀ ਦਾ ਬੰਦਾ ਕਿਉਂ ਨਹੀਂ ਬੈਠਾ?
ਆਇਡੈਂਟੀ ਆਇਡੈਂਟੀ ਜਾਂ ਇਹਦੇ ਕੋਲ ਆਇਡੈਂਟੀ ਕਾਰਡ ਹੈਗਾ, ਜਾ ਕੇ ਬੀਐਲਓ ਨੂੰ ਬੁਲਾ ਕੇ ਲਿਆ, ਬੀਐਲਓ ਨੂੰ, ਬੀਐਲਓ ਨੂੰ ਬੁਲਾ ਕੇ ਲਿਆਓ।
ਬੀਐਲਓ ਨੂੰ ਬੁਲਾ ਕੇ ਲਿਆਓ।
ਕਿੱਥੇ ਕਿੱਥੇ ਨਹੀਂ ਬੈਠੇ ਕੱਢੇ ਆ।
ਸ਼ਰੇਆਮ ਇੰਨਾ ਧੱਕਾ, ਅੱਖਾਂ ਅੱਖਾਂ 'ਚ ਉੱਤਾਂ ਹੀ ਮਿੱਟੀ ਪਾ ਕੇ ਲੋਕਾਂ ਦੀ ਵੋਟਾਂ ਅੰਗੂਠਾ ਠਾ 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 ਲਵਾਉਣੇ ਸ਼ੁਰੂ ਕਰ
ਕੱਢਦੇ ਆ।
ਬੰਦੇ ਨੂੰ ਆਪ ਨੂੰ ਹੋਣਾ ਚਾਹੀਦਾ ਪਾਰਦਰਸ਼ੀ ਢੰਗ ਨਾਲ ਚੋਣਾਂ ਇੰਨੀ ਪੀਸਫੁਲ ਬਾਕੀ ਸ਼ਹਿਰਾਂ 'ਚ ਵੀ ਹੋ ਰਹੀਆਂ, ਤੁਸੀਂ ਇੰਨੇ ਧੱਕਾ ਕਰੀ ਜਾਂਦੇ ਹੋ ਇੱਥੇ। ਸਾਡੇ ਪੋਲਿੰਗ ਏਜੰਟ ਧੱਕੇ ਨਾਲ ਤੁਸੀਂ ਬਾਹਰ ਕੱਢ ਦਿੱਤੇ ਸਾਨੂੰ। ਪੋਲਿੰਗ ਏਜੰਟਾਂ ਨੂੰ ਤੁਸੀਂ ਕਹਿੰਦੇ ਹੋ ਧੁੱਪ ਸੇਕੋ, ਤੁਸੀਂ ਉੱਦਾਂ ਹੀ ਵੋਟਾਂ ਪਾ ਲਓ ਆਪ ਯਾਰ।
ਤੁਹਾਡੀ ਵੋਟ ਨਹੀਂ ਹੈਗੀ, ਤੁਹਾਡਾ ਕੁਝ ਨਹੀਂ ਹੈਗਾ।
ਰਾਤ ਤੱਕ ਅਹ, ਪ੍ਰਧਾਨ ਜੀ, ਰਾਤ ਤੱਕ ਲਿਸਟਾਂ ਕੁਝ ਹੋਰ ਸੀ, ਰਾਤੋਂ ਰਾਤ ਲਿਸਟਾਂ ਚੇਂਜ ਕਰਤੀਆਂ ਇਹਨਾਂ ਨੇ।
ਬੂਥ ਨੰਬਰ ਬਦਲਤੇ, ਬੂਥ ਨੰਬਰ ਤੱਕ ਬਦਲਤੇ।
ਆਪਣੇ ਇੱਥੇ ਜਿਹੜਾ ਆਪਣੇ ਕਿੰਨੇ ਬੂਥ
ਤੋਂ ਪਹਿਲਾਂ ਸਵੇਰੇ ਕੀ ਲਿਸਟ ਸੀ, ਬਾਅਦ ਚੋਂ ਕੀ ਹੈ, ਮੈਡਮ ਨੇ ਸਾਰੀ ਡਿਟੇਲ ਬਣਾਈ ਹੈ। ਸਵੇਰੇ ਚੇਂਜ।
ਤੁਸੀਂ ਇਹ ਦੇਖੋ ਕਿ ਹਾਂ ਵੀ ਆਪਣੇ ਸਾਡੀ ਕੈਂਡੀਡੇਟ ਨੇ ਇਹ ਹਾਲ ਹੋ ਰਿਹਾ, ਆਮ ਜਨਤਾ ਦਾ ਕੀ ਹਾਲ ਹੁੰਦਾ ਹੋਏਗਾ ਭਾਈ ਸਾਹਿਬ?
ਨਹੀਂ ਨਹੀਂ, ਕੋਈ ਹੁਣ ਜਿਹੜੇ ਜਿਹੜੇ ਅਸੀਂ ਪਰਚੀਆਂ ਕੱਢ ਕੇ ਭੇਜ ਰਹੇ, ਉਹ ਸਾਰੇ ਵਾਪਸ।
ਇੰਨਾ ਧੱਕਾ ਥੋੜੀ ਹੈ।
ਨਹੀਂ ਮੈਡਮ, ਤੁਹਾਡੀ ਵੋਟ ਪਈ ਨਹੀਂ ਹਲੇ।
ਵੀਰ ਜੀ, ਤੁਸੀਂ ਤੁਸੀਂ ਪਹਿਲਾਂ ਤਾਂ
ਇਹਦੀ ਤਾਂ ਕੀ ਬਣੀ ਹੈ, ਸਾਡੇ ਬੰਦਿਆਂ ਦੀ ਵੋਟ ਨਹੀਂ ਪੈ ਰਹੀ।
ਕਰਤੇ, ਫਿਰ ਤੁਸੀਂ ਪੋਲਿੰਗ ਸਟੇਸ਼ਨ ਨੰਬਰ
ਅਸੀਂ ਨਹੀਂ ਕੀਤੇ ਜੀ।
ਭਾਈ ਸਾਹਿਬ, ਰਾਤ ਤੱਕ ਲਿਸਟਾਂ ਹੋਰ ਸੀ, ਸਵੇਰੇ ਲਿਸਟਾਂ ਹੋਰ ਛਾਪੀਆਂ।
ਸਾਡੀ ਨਹੀਂ ਕੋਈ ਗੱਲਬਾਤ ਹੈਗੀ ਜੀ, ਅਸੀਂ ਤਾਂ ਡਿਊਟੀ ਕਰ ਰਹੇ ਹਾਂ। ਅਸੀਂ ਨਹੀਂ ਜੀ ਕਰਾ ਤੇ ਦੇਖੋ ਏਡੀਸੀ ਸਾਹਿਬ ਕਰਾ ਰਹੇ ਆ, ਅਸੀਂ ਤਾਂ ਡਿਊਟੀ ਲੱਗੀ ਆ ਐ ਸੈਕਟਰ।
ਏਡੀਸੀ ਸਾਹਿਬ ਦਾ ਫੋਨ ਆਇਆ ਤੁਹਾਨੂੰ ਕਿ ਨਹੀਂ ਆਇਆ?
ਕਿਹੜਾ ਜੀ? ਹਲ ਤਾਂ ਕੋਈ ਨਹੀਂ ਆਇਆ ਮੈਨੂੰ।
ਮੈਂ ਏਡੀਸੀ ਸਾਹਿਬ ਨਾਲ ਇੱਕ ਘੰਟੇ ਪਹਿਲਾਂ ਗੱਲ ਕਰੀ, ਮੈਂ ਜਾ ਕੇ ਵੀ ਆਇਆ। ਉਹ ਕਹਿੰਦੇ ਮੈਂ ਅੱਧੇ ਘੰਟੇ ਜਿਹੜਾ ਮਸਲਾ ਹੱਲ ਕਰੂੰਗਾ। ਤੁਹਾਨੂੰ ਕੋਈ ਫੋਨ ਨਹੀਂ ਆਇਆ ਨਾ ਉਹਨਾਂ ਦਾ? ਔਨ ਰਿਕਾਰਡ ਕੋਈ ਫੋਨ ਨਹੀਂ ਆਇਆ। ਏਡੀਸੀ ਸਾਹਿਬ ਨੂੰ ਬੇਨਤੀ ਮੈਂ ਕੀਤੀ ਆ, ਮੈਂ ਪਹਿਲਾਂ ਵੀ ਸਮਝਾਇਆ ਏਡੀਸੀ ਸਾਹਿਬ ਨੂੰ ਵੀ ਤੁਸੀਂ ਪਹਿਲਾਂ ਨੋਮੀਨੇਸ਼ਨ 'ਚ ਗੜਬੜ ਕੀਤੀ ਆ, ਹੁਣ ਵੋਟਾਂ 'ਚ ਗੜਬੜ ਕਰ ਰਹੇ ਹੋ, ਮੁੜ ਕੇ ਕੇਂਦਰ ਸਰਕਾਰ ਖਿੱਚੂਗੀ, ਫਿਰ ਚੰਗੇ ਰਹੋਗੇ।
ਹਾਂ ਮੈਡਮ।
ਹਾਂ ਬਾਈ ਜੀ, ਇੱਕ ਮੈਨੂੰ ਆਹ ਦੱਸਿਓ ਵੀ ਆਹ ਜਿਹੜਾ ਸਾਡਾ ਬੂਥ ਨੰਬਰ ਹੈ, ਮੈਂ ਨਾ ਜੀ ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ।
ਠੀਕ ਹੈ ਜੀ।
ਇਹ ਤੁਹਾਡੇ ਜਿਹੜਾ ਸਾਡੇ ਬੂਥ ਹੈ ਇੱਕ ਸੌ ਨੜਿੰਨਵੇਂ ਤੋਂ ਲੈ ਕੇ ਦੋ ਸੌ ਚਾਰ ਤੱਕ ਜੀ, ਦੋ ਸੌ ਛੇ, ਸੱਤ, ਅੱਠ ਜੀ ਤੇ ਵੋਟਾਂ ਪੈਂਦੀਆਂ ਆਈਆਂ ਨੇ। ਤੇ ਅੱਜ ਜਿਹੜੇ ਬੂਥ ਨੰਬਰ ਬਦਲ ਕੇ ਇੱਕ ਸੌ ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਇਹ ਨਵੇਂ ਇੱਕ ਸੌ ਚੌਦਾਂ, ਪੰਦਰਾਂ, ਸੋਲਾਂ ਲਾਤੀ। ਉਸ ਤੋਂ ਬਾਅਦ ਜਿਹੜੀ ਸਾਡੀ ਕੈਂਡੀਡੇਟ ਹੈ ਜਿਹਨੇ ਫਾਰਮ ਭਰਿਆ ਸੀ ਆਪਣਾ, ਆਹ ਦੇਖੋ, ਪੜੋ ਜਰਾ, ਦੋ ਹਜ਼ਾਰ ਤੇਈ ਵਾਰਡ ਨੰਬਰ ਸੱਤ ਆਹ ਆਰਤੀ ਸਿੰਘ ਦੀ ਵੋਟ ਇੱਥੇ ਨੋਮੀਨੇਸ਼ਨ ਭਰਿਆ ਇਹਨੇ।
ਹਾਂਜੀ ਹਾਂਜੀ।
ਹੁਣ ਇੱਥੇ ਵੋਟ ਪਾਉਣਾ, ਇਹਦੀ ਵੋਟ ਹੈ ਨਹੀਂ ਇੱਥੇ।
ਨਹੀਂ, ਵੋਟ ਦੀ ਇੱਕ ਸੌ ਤੇਈ ਨੰਬਰ ਤੇ ਆ, ਇੱਕ ਸੌ ਤੇਈ ਨੰਬਰ ਤੇ ਆ ਨਾ।
ਚਾਹ ਪਾਣੀ ਲਈ ਬਿਠਾਇਆ ਹੋਇਆ ਬਸ।
ਕਿਹਨੂੰ?
ਕੌਣ ਕਹਿੰਦਾ?
ਸਰਦਾਰ ਬੈਠਾ ਅੰਦਰ।
ਕੌਣ ਕਹਿੰਦਾ?
ਖੜੇ ਨਹੀਂ,
ਆਹ ਖੜੇ ਇਹ ਭਾਈ ਸਾਹਿਬ।
ਆਹ ਖੜੇ ਇਲੈਕਸ਼ਨ।
ਨਹੀਂ ਨਹੀਂ,
ਇੱਕ ਮਿੰਟ ਜੀ, ਇੱਕ ਮਿੰਟ, ਆਰਤੀ, ਇੱਕ ਮਿੰਟ ਗੱਲ ਕਰ ਜ਼ਿੰਮੇਵਾਰ।
ਚਲੋ ਇੱਕ ਸੌ ਤੇਈ ਦੇ।
ਦੇ ਉੱਤੇ ਬਹਿਸਬਾਜ਼ੀ ਹੋਈ, ਕੀ ਵਜ੍ਹਾ?
ਬੰਦੇ ਸਾਡੇ ਕੈਂਡੀਡੇਟ ਨੂੰ ਵੋਟ ਨਹੀਂ ਪਾਉਣ ਦਿੱਤੀ ਜਾ ਰਹੀ, ਪੋਲਿੰਗ ਏਜੰਟ ਸਾਡੇ ਬਾਹਰ ਬਟ ਕੱਢੇ ਜਾ ਰਹੇ ਆ। ਇਹ ਅੰਦਰ ਕਹਿੰਦੇ ਧੱਕੇਸ਼ਾਹੀ ਨਹੀਂ ਹੋ ਰਹੀ। ਕੈਂਡੀਡੇਟ ਦਾ ਅ, ਜਿਹੜਾ ਨੋਮੀਨੇਸ਼ਨ ਕਿੱਦਾਂ ਐਕਸੈਪਟ ਹੋ ਗਿਆ? ਜਿਹਦੀ ਵੋਟ ਸੀ ਤਾਂ ਹੀ ਐਕਸੈਪਟ ਹੋਇਆ ਨਾ। ਅੱਜ ਇਹ ਕਹਿੰਦੇ ਵੋਟ ਹੈ ਨਹੀਂ ਇੱਥੇ, ਉਹ ਤਾਂ ਕਿੱਦਾਂ ਹੋ ਸਕਦਾ? ਸਾਰੇ ਸਾਡੇ ਬੰਦੇ ਮੋੜੇ ਜਾ ਰਹੇ ਆ। ਬੀਜੇਪੀ ਦੇ ਜਿੰਨੇ ਬੰਦੇ ਵੋਟ ਪਾਉਣ ਵਾਲੇ ਸਾਰਿਆਂ ਨੂੰ ਮੋੜੇ ਜਾ ਰਿਹਾ, ਧੱਕਾ ਸ਼ਰੇਆਮ ਕੀਤਾ ਜਾ ਰਿਹਾ। ਝਾੜੂ ਵਾਲਿਆਂ ਨੂੰ ਇੱਕ ਬੰਦਾ ਪੁੱਛ ਨਹੀਂ ਰਿਹਾ ਵੀ ਤੁਸੀਂ ਆਏ ਕਿੱਥੋਂ, ਜੇ ਵੋਟਰ ਕਾਰਡ ਹੈਗਾ ਕਿ ਨਹੀਂ ਹੈਗਾ, ਇਹ ਵੀ ਨਹੀਂ ਪੁੱਛਿਆ ਜਾ ਰਿਹਾ ਤੇ ਸ਼ਰੇਆਮ ਧੱਕਾ ਸਰਕਾਰ ਵੱਲੋਂ ਕੀਤਾ ਜਾ ਰਿਹਾ।
ਹੋਈ ਅਧਿਕਾਰੀਆਂ ਦੇ ਨਾਲ?
ਦੇਖੋ, ਅਸੀਂ ਕਿੱਦਾਂ ਨਾਲ ਲੈ ਕੇ ਚੱਲੇ ਹਾਂ ਅਧਿਕਾਰੀ ਨੂੰ, ਉੱਥੇ ਵੋਟ ਪਾ ਕੇ ਆਵਾਂਗੇ। ਜੇ ਨਹੀਂ ਪਾਉਣਗੇ, ਅਸੀਂ ਬਿਲਕੁਲ ਸ਼ਰੇਆਮ ਉੱਥੇ ਧਰਨਾ ਲੱਗੂਗਾ। ਅਸੀਂ ਫਿਰ ਕਿਸੇ ਦੀ ਵੋਟ ਨਹੀਂ ਪੈਣ ਦੇਣੀ, ਸਾਡੇ ਬੰਦੇ ਦੀ ਵੋਟ ਨਹੀਂ ਪਊਗੀ, ਕਿਸੇ ਦੀ ਨਹੀਂ ਪੈਣ ਦਿੰਦੇ।
ਭਾਰਤ ਮਾਤਾ ਕੀ। ਕਤਿਆਲ ਸਾਹਿਬ, ਕਾਹਦੇ ਲਈ ਨਾਅਰੇਬਾਜ਼ੀ ਜਿਹੜੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਤੁਸੀਂ ਇਹ ਦੇਖੋ, ਪਹਿਲੀ ਗੱਲ ਤਾਂ ਰਾਤ ਨੂੰ ਅਸੀਂ ਆਪਣੇ ਬੂਥ ਬਾਹਰ ਲਗਾਏ ਕਿ ਸਵੇਰੇ VOTING ਬੜੀ ਪਾਰਦਰਸ਼ੀ ਢੰਗ ਦੇ ਨਾਲ, ਸ਼ਾਂਤੀਮਈ ਢੰਗ ਦੇ ਨਾਲ ਹੋ ਜਾਵੇ, ਲੇਕਿਨ ਇਹਨਾਂ ਨੇ ਸਵੇਰੇ ਆ ਕੇ ਸਾਡੇ ਪਹਿਲੇ ਬੂਥਾਂ ਤੋਂ ਉੱਤੇ ਬੰਦੇ ਭਜਾਏ। ਭਾਰਤੀ ਜਨਤਾ ਪਾਰਟੀ ਕਾਰਜਕਰਤਾ ਨੂੰ ਕਿਹਾ ਕਿ ਤੁਸੀਂ ਇੱਥੇ ਬੂਥ ਨਹੀਂ ਲਾਣੇ। ਉਸ ਤੋਂ ਬਾਅਦ ਜਦੋਂ ਸਾਈਡ ਤੇ ਬੂਥ ਲਾ ਦਿੱਤੇ, ਉਸ ਤੋਂ ਬਾਅਦ ਜਿਹੜੇ ਪੋਲਿੰਗ ਏਜੰਟ ਅਸੀਂ ਅੰਦਰ ਬਿਠਾਏ ਸੀ, ਪੋਲਿੰਗ ਏਜੰਟਾਂ ਨੂੰ ਧੱਕੇ ਨਾਲ ਬਾਹਰ ਕੱਢਿਆ ਗਿਆ। ਉਹਨਾਂ ਨੂੰ ਕਿਹਾ ਗਿਆ ਤੁਹਾਡੀ ਵੋਟ ਇੱਥੇ ਨਹੀਂ ਹੈ, ਲੇਕਿਨ ਸੱਚ ਇਹ ਹੈ ਕਿ ਉਹਨਾਂ ਦੀ ਵੋਟ ਇੱਥੇ ਹੀ ਹੈ। ਇਹਨਾਂ ਨੇ ਜਿੰਨੀ ਗੁੰਡਾਗਰਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਹੈ, ਉਹ ਅੱਜ ਤੱਕ ਅਸੀਂ ਇਤਿਹਾਸ 'ਚ ਨਹੀਂ ਕਦੀ ਦੇਖੀ। ਤੇ ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਇੱਕ ਸਾਲ ਚੋਣਾਂ 'ਚ ਰਹਿ ਗਿਆ, ਵਧੀਕੀ ਓਨੀ ਕੁ ਕਰਨਾ ਜਿੰਨੀ ਕੁ ਕੱਲ ਨੂੰ ਤੁਸੀਂ ਬਰਦਾਸ਼ਤ ਕਰ ਸਕੋ।
ਹੋਈ ਬਹਿਸਬਾਜ਼ੀ?
ਜਦੋਂ ਅਸੀਂ ਆਪਣਾ ਹੱਕ ਰੱਖਿਆ, ਆਪਾਂ ਸੱਚ ਦੀ ਗੱਲ ਕੀਤੀ, ਉਸ ਤੋਂ ਬਾਅਦ ਸਾਡੇ ਪੋਲਿੰਗ ਏਜੰਟ ਅੰਦਰ ਬਹਿਣ ਦਿੱਤੇ ਇਹਨਾਂ ਨੇ, ਸ਼ਰੇਆਮ ਧੱਕਾ ਕੀਤਾ ਇਹਨਾਂ ਨੇ।
ਮੈਂ ਸਰਪੰਚ ਆਪਣੇ ਪਰਮਜੀਤ ਸਿੰਘ ਮੋਤੀ ਬਾਗ ਕਲੋਨੀ ਤੋਂ, ਠੀਕ ਹੈ। ਮੈਂ ਇੱਥੇ ਇੱਕ ਵੀ ਮੇਰਾ ਪੋਲਿੰਗ ਏਜੰਟ ਨਹੀਂ ਬੈਠਾ, ਪਰ ਬਹੁਤ ਵਧੀਆ ਕੰਮ ਹੋ ਰਿਹਾ। ਇਹਨਾਂ ਜਿਹੜੇ ਇਲਜ਼ਾਮ ਲਾਉਂਦੇ ਸਾਰੇ ਗਲਤ ਨੇ। ਹਾਲਾਂਕਿ ਵੋਟਾਂ ਸਾਡੀਆਂ ਵੀ ਸਾਡੀਆਂ ਵੀ ਵੋਟਾਂ ਕੱਟੀਆਂ, ਅਸੀਂ ਇਹਨਾਂ ਦੀ ਹਮਾਇਤ ਕਰਦੇ, ਸਾਡਾ ਕੋਈ ਇਹਨਾਂ ਨਾਲ
ਨਹੀਂ ਨਹੀਂ, ਬਿਲਕੁਲ ਇਹ ਸੱਚ ਦੇ ਨਾਲ ਖੜੇ ਆ, ਇਹ ਸੱਚ ਦੇ ਨਾਲ ਖੜੇ ਆ।
ਸੱਚ ਨਾਲ ਖੜਾ ਆ, ਕੋਲੇ ਖੜੀ ਆ, ਇਹਨੂੰ ਪੁੱਛ ਲਓ, ਸਵੇਰ ਦਾ ਮੈਂ ਇਹਦੇ ਪਿੱਛੇ ਲੜੇ।
ਪ੍ਰਸ਼ਾਸਨ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਸਰਕਾਰੀ ਚੋਲਾ ਲਾ ਲੈਣ, ਆਮ ਆਦਮੀ ਪਾਰਟੀ ਦਾ ਚੋਲਾ ਪਾ ਲੈਣ। ਜਿੰਨੀ ਇਹਨਾਂ ਨੇ ਧੱਕੇਸ਼ਾਹੀ ਕੀਤੀ, ਅਸੀਂ ਅੱਜ ਤੱਕ ਇਤਿਹਾਸ ਚ ਉੱਨੀ ਸੌ ਸੰਤਾਲੀ
ਕੋਈ ਧੱਕੇਸ਼ਾਹੀ ਨਹੀਂ ਹੋ ਰਹੀ, ਬਿਲਕੁਲ ਗਲਤ ਗੱਲ ਹੈ। ਉੱਚਾ ਬੋਲਣ ਦੇ ਨਾਲ ਕੋਈ ਚੀਜ਼ ਦਾ ਹੱਲ ਨਹੀਂ ਹੁੰਦਾ।
ਬਾਰ ਇੱਕ ਇੱਕ ਗੱਲ
ਬਿਲਕੁਲ।
ਸੀਗੇ ਉਹ ਸੇਮ ਸੀਗੇ ਰਾਤ ਤੱਕ, ਜਿਹੜੇ ਬੂਥ ਨੰਬਰ ਸੀ ਉਹ ਸੇਮ ਸੀਗੇ। ਅੱਜ ਸਵੇਰੇ ਅਸੀਂ ਆ ਰਹੇ ਹਾਂ ਤਾਂ ਬੂਥ ਬੂਥ ਨੰਬਰ ਚੇਂਜ ਨੇ, ਪੋਲਿੰਗ ਸਟੇਸ਼ਨ ਨੰਬਰ ਚੇਂਜ ਨੇ, ਫੁੱਲਾਂ ਵਾਲੇ ਮੋਤੀ ਬਾਗ ਦੇ ਲਿਸਟਾਂ ਵੀ ਚੇਂਜ ਨੇ, ਪੋਲਿੰਗ ਨੰਬਰ ਚੇਂਜ ਨੇ, ਬੂਥ ਨੰਬਰ ਚੇਂਜ ਨੇ। ਰਾਤ ਤੱਕ ਸੇਮ ਸੀਗੇ, ਸਵੇਰੇ ਸਵੇਰੇ ਸਭ ਕੁਝ ਚੇਂਜ ਹੋ ਚੁੱਕੇ। ਫੁੱਲਾਂ ਵਾਲੇ ਮੋਤੀ ਬਾਗ ਦਾ ਕੈਂਡੀਡੇਟ ਹਰਾਸ ਉਹਦੇ ਖੁਦ ਆਪਣੀ ਵੋਟ ਨਹੀਂ ਪਾ ਸਕਦਾ।
ਹਰ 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 ਇੱਕ ਮਿੰਟ ਭਾਈ ਸਾਹਿਬ।
ਮੇਰੇ ਤੇ ਤਾਂ ਕਾਹਦਾ ਇਲਜ਼ਾਮ ਲੱਗਣਾ ਜੀ? ਅਸੀਂ ਤਾਂ ਕਿਸੇ ਨੂੰ ਕਿਹਾ ਹੀ ਨਹੀਂ। ਦੇਖੋ, ਇਹ ਤਾਂ ਪੀਆਰ ਦੀ ਰਿਸਪੌਂਸਿਬਿਲਟੀ ਹੈ। ਜੇ ਕਿਸੇ ਨੇ ਕੋਈ ਮਨਾ ਕੀਤਾ, ਦੱਸੋ ਕਿਹਨੇ ਮਨਾ ਕੀਤਾ। ਇਹ ਤਾਂ ਜਿਹੜਾ ਪੋਲਿੰਗ ਏਜੰਟ ਆਇਆ, ਉਹਨੂੰ ਬਿਠਾਇਆ ਵੀ ਆ। ਬਾਕੀ ਜਿਹੜੇ ਏਡੀਸੀ ਦਫ਼ਤਰ ਨੇ ਜੋ ਵੀ ਲਿਸਟਾਂ ਦਿੱਤੀਆਂ, ਉਹਦੇ ਅਕੋਰਡਿੰਗਲੀ ਹੀ ਵੋਟਾਂ ਪੈ ਰਹੀਆਂ। ਇਹ 'ਚ ਆਪਣਾ ਕੋਈ ਰੋਲ ਨਹੀਂ ਹੈ।
ਨਹੀਂ, ਸਾਰਾ ਰੋਲ ਤੁਹਾਡਾ ਹੀ ਹੈ, ਤੁਹਾਡਾ ਹੀ ਰੋਲ ਹੈ ਸਾਰਾ, ਸਾਰਾ ਰੋਲ ਤੁਹਾਡਾ ਹੀ ਹੈ।
ਇੱਦਾਂ ਦਾ ਮੇਰੇ ਸਾਹਮਣੇ ਕੋਈ ਇੱਦਾਂ ਦੀ ਗੱਲ ਨਹੀਂ।
ਇੱਕ ਬੰਦੇ ਦੀ ਸਾਰਿਆਂ ਦੀ ਸੁਣੋ, ਨਹੀਂ ਨਹੀਂ, ਇੱਕ ਦੀ
ਬੋਲੋ ਬੋਲੋ।
ਇਹ ਸਰਪੰਚ ਨੇ।
ਮੈਂ ਨਾਮ ਅਵਤਾਰ ਚੰਦ ਭਈਆ ਜੀ।
ਨਹੀਂ ਨਹੀਂ, ਜਿਹੜੀ ਗੱਲ ਹੈ ਨਾ, ਮੈਂ ਆਪ ਖੜਿਆ ਕਿ ਨਹੀਂ ਖੜਿਆ?
ਮੈਂ ਡਬਲਯੂ ਮੈਂ ਹੁਣ ਇਹਦਾ ਸੈਕਟਰ ਅਫੀਸਰ ਹਾਂ।
ਅੱਛਾ, ਨਹੀਂ ਕਹਿੰਦੇ ਵੋਟਾਂ ਵੋਟਾਂ ਕੋਈ ਰੌਲਾ ਰੱਪਾ ਪੈ ਰਿਹਾ?
ਨਹੀਂ ਜੀ, ਵੋਟਾਂ ਦਾ ਕੋਈ ਰੌਲਾ ਨਹੀਂ, ਇਹੀ ਕਹਿ ਰਹੇ ਆ ਬਸ।
ਕਿਹੜਾ ਬੂਥ ਹੈ? ਬੈਠਾ ਅੰਦਰ।
ਇਹ ਬੂਥ ਇੱਕ ਸੌ ਚੌਦਾਂ, ਇੱਕ ਸੌ ਸਤਾਰਾਂ, ਇੱਕ ਸੌ ਸਤਾਰਾਂ।
ਬਦਲਦੇ ਰਾਤੋਂ ਰਾਤ ਜਿਹੜਾ ਬੂਥ।
ਇਹ ਨਹੀਂ ਆਪਾਂ ਕੁਝ ਵੀ ਕਹਿ ਸਕਦੇ ਬਾਰੇ।
ਆਹ ਬੂਥ ਨੰਬਰ ਇੱਕ ਸੌ ਨੜਿੰਨਵੇਂ ਤੋਂ ਲੈ ਕੇ ਦੋ ਸੌ ਅੱਠ ਤੱਕ, ਇਹ ਸਾਰੇ ਬਦਲਦੇ ਆਪਾਂ ਯਾਰ। ਇਹ ਰਾਤੋਂ ਰਾਤ ਕਿਵੇਂ ਬਦਲੇ ਗਏ ਬੂਥ ਸਾਰੇ? ਹੈਰਾਨੀ ਵਾਲੀ ਗੱਲ ਤਾਂ ਇਹ ਆ ਵੀ ਬੂ- ਬੂਥ ਕਿਵੇਂ ਬਦਲੇ ਗਏ?
ਬਿਲਕੁਲ ਕੋਈ ਬੰਦਾ ਬਾਹਰ ਨਹੀਂ ਕੱਢਿਆ, ਮੈਂ ਇਹਨਾਂ ਦੀ ਆਪ ਸਪੋਰਟ ਕਰ ਰਿਹਾ। ਆਹ ਕੁੜੀ ਨੂੰ ਪੁੱਛਣਾ, ਸਵੇਰ ਦਾ ਮੈਂ ਇੱਥੇ।